ਸਤਿ ਸ੍ਰੀ ਅਕਾਲ ਮੈਂ ਸਾਡਾ ਆਪਣਾ ਤੀਰ ਸਿੰਘ ਧਾਲੀਵਾਲ ਤੇ ਅੱਜ ਆਏ ਆ ਮੇਰੇ ਮਿੱਤਰੋ ਲੁੱਟਾਂ ਖੋਹਾਂ ਕਰਨ। ਮੈਂ ਚ ਗੜਾਸਾ ਚੱਕੀ ਫਿਰਦਾ ਮੁੰਡਾ ਨਾਲ ਹੀ।
ਸਰੀ ਵਾਲੇ ਰੋਡ ਤੇ ਖੜੇ ਆ ਇੱਧਰ ਦੇਣਾ ਕੋਈ ਲੰਘਿਓ ਫੁੱਲ ਬਲੇਖੇ
ਸਰੀਆਂ ਵਾਲੇ ਲੋਟ ਦੇ ਦੇਖ ਸਕਦੇ ਹੈਪੀ ਭਰਾ ਕਹਿੰਦੇ ਹੈਪੀ ਧਾਲੀਵਾਲ ਇੱਧਰ ਵਿੱਕੀ ਧਾਲੀਵਾਲ ਇੱਧਰ ਕਹਿੰਦਾ ਜੱਸਾ ਧਾਲੀਵਾਲ ਮੁੰਡਾ।
ਆ ਲਿਆ ਆ ਲੁੱਟ ਖੋ ਹੋਣ ਲੱਗੀ ਆ
ਆ ਗਏ ਆ ਗਏ ਆ ਲੈ ਪਹਿਲਾ ਬੰਦਾ ਘੇਰ ਲਿਆ। ਪਹਿਲਾ ਬੰਦਾ ਘੇਰ ਲਿਆ ਪਹਿਲਾ ਬੰਦਾ।
ਬੋਣੀ ਸਟਾਰਟ ਹੋ ਰਹੀ ਹੈ।
ਪਹਿਲਾ ਬੰਦਾ ਘੇਰ ਲਿਆ ਜੀ ਪਹਿਲਾ। ਨਹੀਂ ਬਚਾ ਹੋ ਗਿਆ ਦੂਜੇ ਵੀ ਆ ਗਏ ਦੂਜਾ ਬੰਦਾ ਵੀ ਆ ਗਿਆ।
ਆ ਦੂਜਾ ਵੀ ਘੇਰ ਲਿਆ ਦੂਜਾ ਵੀ ਘੇਰ ਲਿਆ ਆ ਗਿਆ ਜੀ ਆ ਘੇਰ ਲਿਆ ਘੇਰ ਲਿਆ
ਆਹੋ ਡਾਕਟਰ ਵਾਲ ਤਾਂ ਡਾਕਟਰ ਵਾਲ ਤਾਂ ਅੱਗੇ ਧਾਰ ਹੋਈ ਜਾਂਦਾ ਬੰਦਿਆਂ ਦਾ।
ਡਾਕਟਰ ਬੰਦਾ ਨਾਲ ਹੀ ਰੱਖਿਆ ਕੁਝ ਵੀ ਹੋ ਜਵੇ।
ਮੈਂ ਸਾਰਿਆਂ ਦਾ ਸੁਨੇਹਾ ਦੇਣਾ ਉਹਦੇ ਕੋਲ ਇੰਨੇ ਪੈਸੇ ਲੈਣੇ ਉੱਤੇ ਇੰਨੇ ਲੈਣੇ ਉਹਦੇ ਕੋਲ
ਨਹੀਂ ਹਾਂ ਤੂੰ ਦੇ ਦੇ ਸਾਡਾ ਅੱਜ ਬੋਣੀ ਕਰਾ ਸਾਡੀ ਬੋਣੀ ਤੱਕ ਸਾਡਾ ਪਹਿਲਾ ਬੰਦਾ ਉਹਨੂੰ ਰੋਕਿਆ ਅਸੀਂ ਗਲਾਸਾਂ ਲੈ ਕੇ ਤੂੰ ਬੋਣੀ ਕਰਾ ਰਹੇ ਬਸ।
ਆ ਅੱਜ ਪਹਿਲੇ ਹੀ ਅੱਜ ਸਾਡੇ ਪਹਿਲਾ ਚ ਸਾਡਾ ਪਹਿਲਾ ਟਾਈਮ ਹੈ
ਰੁਪਈਆ 500 ਦੇ ਦੇ ਤੇ ਕੋਈ ਜ਼ਿਆਦਾ ਨਹੀਂ ਮੰਗਣਾ ਅਸੀਂ। ਆਪਣੇ ਆਪ ਹੀ ਦੇ ਦੇ।
ਐਦਾਂ ਤਾਂ ਤੁਹਾਨੂੰ ਪੰਜਾਹ ਵੀ ਨਹੀਂ ਮਿਲਣੇ।
ਨਹੀਂ ਤੂੰ ਇੱਧਰ ਨਾ ਕਰ ਸਾਡਾ ਸਾਰ ਦੇ ਇੱਕ ਡੰਗ ਦਾ ਸਾਰ ਦੇ। ਰੁਪਈਆ 500 ਦੇ ਦੇ ਐਸੀ ਸੁੱਕਾ ਹੀ ਮਾਲ ਖਾਂਦੇ ਆ ਬਸ।
ਉਹ ਐਦਾਂ ਕਰੋ ਆ ਇਹਨੂੰ ਇਹ- ਇਹਨੂੰ ਵੇਚ ਦਿਓ ਇਹਨੂੰ ਵੇਚ ਦਿਓ ਤੁਹਾਡਾ
ਨਹੀਂ ਨਹੀਂ ਇਹਨਾਂ ਦਾ ਰੁਕਣੇ ਆ ਸਾਰੇ ਇਹਨਾਂ ਰੁਕਣੇ ਰੁਪਈਆ 500 ਦੇ ਦੇ।
ਨਹੀਂ ਇਹਦਾ ਆਪਣਾ ਹੀ ਹੈ ਇਹਦਾ ਆਪਣਾ।
ਇੱਥੋਂ ਵੀ ਫੜੀਏ। ਐਸੀ ਬਸ ਸੁੱਕਾ ਮਾਲ ਖਾਂਦੇ ਆ।
ਭੁਈਆ ਖਾ ਲੈਣਾ ਸੀਗਾ ਅੱਜ।
ਕਹਿੰਦੇ ਚੜਾਉਣ ਲੱਗਾ ਗੰਨਿਆਂ ਨਾਲ ਭਰੀ ਹੋਈ ਟਰਾਲੀ ਏ। ਕਹਿੰਦੇ ਬੁੱਕਦਾ ਹੀ ਆਉਂਦਾ ਹੈ।
ਟਰਾਲੀ ਆ ਭਾਜੀ ਇਹ
ਇਹ ਬਾਈ ਬੜੀ ਟਰਾਲੀ ਇਹੀ ਆ ਇਹ ਚੜ ਗਿਆ ਚੜ ਗਿਆ ਇਹ ਧੜਿਆ ਚੱਲ ਚੱਲ।
ਫੜ ਗਿਆ
ਕਹਿੰਦੇ ਗੰਨਿਆਂ ਦੀ ਟਰਾਲੀ ਕਹਿੰਦੇ ਲੱਦ ਹੋ ਗਈ ਹੈ ਮੇਰੇ ਮਿੱਤਰੋ ਤੁਸੀਂ ਦੇਖ ਸਕਦੇ ਹੋ 22 ਫੁੱਟ ਦੀ ਟਰਾਲੀ ਹੈ। Swaraj ਟਰੈਕਟਰ ਲੱਗਾ ਹੈ 855 ਕਹਿੰਦੇ। ਬੰਦੇ ਖੜੇ ਆ ਇੱਥੇ ਦੋ ਜਣੇ ਕਹਿੰਦੇ। ਇੱਧਰ ਬੰਦਾ ਕਹਿੰਦੇ ਖੋਰੀ ਲੱਦੀ ਜਾਂਦਾ ਆ ਆਗੂ ਲੱਦੀ ਜਾਂਦਾ ਆ। ਅੱਜ ਆਪਾਂ ਕਰਾ ਰਹੇ ਹਾਂ ਬਾਲ ਬੌਂਡ ਤੁਸੀਂ ਦੇਖ ਸਕਦੇ ਹੋ।
ਆ ਮੇਰੇ ਫੈਂਸਨੀ ਬਹੁਤ
ਆਪਣਾ ਭਰਾ ਆਇਆ ਹੈ ਲਵ।
ਇਹ ਨਹੀਂ ਹਟਣੀਆਂ।
ਲਵ ਇਹ ਦੇਖੋ ਮੁੰਡਾ ਹੈਪੀ ਇਹ ਮੁੰਡਾ ਕਰਾਉਣ ਡਿਆ ਆ। ਕੀ ਕਰਾਉਂਦਾ ਆ?
ਸਕਰਬ ਕਰਾ ਕੇ ਹਟਿਆ।
ਸਕਰਬ ਕਰਾਉਂਦਾ ਆ ਤੂੰ ਆਪਣਾ ਨੰਬਰ ਬੋਲ ਦੇ ਇੱਥੇ
Seven six five seven nine double zero eight four.
ਇਹਨੂੰ ਤੁਸੀਂ ਇੱਥੇ ਕਨੈਕਟ ਕਰ ਜਿਹੜਾ ਵੀ ਮਰਜ਼ੀ ਕੰਮ ਤੇਲ ਬੋਰੀ ਦਾ ਉਹ ਵੀ ਕਰਾ ਸਕਦੇ ਇਹ ਤੋਂ।
ਆ ਮਾਸਕ ਆ ਲਾ ਮਾਸਕ ਆ
ਆ ਆ ਦੇਖੋ ਜੀ ਆ ਮਾਰਕਸ ਵਾਨ ਦੇਖੋ ਜੀ ਲਾ- ਲੱਗਦਾ ਪਿਆ
ਅਲਾ ਮਾਸਕ ਮੇਰੇ
ਉਹ ਮੈਂ ਵੀ ਨੱਕ ਤੇ ਲਵਾਉਣਾ
ਮਾਰਕਸ
ਮੇਰੇ ਵੀ ਲਵਾਈ ਲੈ।
ਨੱਕ ਲਵਾਈ।
ਮੈਂ ਵੀ ਲਾਉਣਾ।
ਦੇਖੋ ਜੀ ਤੁਸੀਂ ਮੁੰਡੇ ਦਾ ਬਹੁਤ ਬਹੁਤ ਸੋਹਣਾ ਕੰਮ ਆ ਨੈਚੁਰਲ ਕੰਮ ਆ
ਸਾਰੇ ਮੂੰਹ ਤੇ ਲਵਾਏ ਬਾਈ
ਆ ਜੱਸਾ ਭਰਾ ਗਿਆ ਜੱਸਾ ਭਰਾ ਵੀ ਦਿਖਾ ਦੇ
ਮੁੰਡਾ
ਪਹਿਲੇ ਨੱਕ ਤੇ ਲਵਾਈਆਂ ਸੀ।
ਜੱਸੇ ਉਹਨਾਂ ਦੀ ਜੱਸੇ ਨਾਲ ਧੱਕਾ ਹੋਇਆ ਜੱਸੇ ਨਾਲ ਦਿਖਾ ਜੱਸੇ ਨਾਲ ਧੱਕਾ ਧੱਕਾ ਹੋਇਆ ਥੋੜਾ ਜਿਹਾ
ਆ ਜੱਸਾ ਭਰਾ ਆਪਣਾ ਅੰਕਲ ਦਾ ਦੇਖ ਸਕਦੇ ਤੁਸੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲਵ ਬਾਰੇ?
ਇੱਧਰ ਇੱਧਰ ਆ ਜਾ।
ਭਗਵਾਨੇ ਆ
ਚਲੋ ਚਲੋ ਚੱਲ ਚੱਲ ਗੋਕੀ ਭਰਾ ਹੈਪੀ ਬਰਥਡੇ
ਇੱਕ ਦੋ ਦਿਨ ਚ।
ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੇਰੇ ਯਾਰ ਨੇ।
ਵਾਹਿਗੁਰੂ ਜੀ ਕੀ ਫਤਿਹ
ਇਹਨਾਂ ਨੇ ਬਹੁਤ ਹੀ ਬਹੁਤ ਹੀ ਸਸਤੇ ਬਜਟ 'ਚ ਸਾਰਿਆ ਅੱਜ ਮੇਰਾ। ਦੇਖੋ।
ਚੱਲ ਕੱਟ ਦੇ ਵੇ ਮੇਰਾ ਭਰਾ।
ਚਾਕਲੇਟ ਦੇਖੋ ਸਾਡੀ ਦੁਕਾਨ 'ਚੋਂ ਚੱਕ ਲਈ ਇਹਨਾਂ ਨੇ।
ਚੱਲ ਕੱਟ ਦੇ ਮੇਰਾ ਭਰਾ ਵੇ ਕੱਟ ਦੇ ਮੇਰਾ ਭਰਾ।
ਲਓ ਜੀ।
ਹੈਪੀ ਬਾ ਫੂਕ ਮਾਰ ਉਹ ਫੂਕ ਨਹੀਂ ਮਾਰੀ
Happy birthday to you happy birthday to you ਆ ਕੀ ਕਰਤਾ ਕਹਿੰਦੇ?
ਭੈਣ ਤੇ ਟੁੱਟਣੀ।
ਓਏ ਹੋਏ ਓਏ ਯੇ
ਚੱਲ
ਬਸ ਬਸ ਸਾਲੇ ਪਤਾ ਹੀ ਨਹੀਂ।
ਆਲੇ ਖਲਾ ਦੀ ਮੂੰਹ ਚਾਕਲੇਟ ਕਿੱਥੇ ਆ?
ਵਾਹ।